ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਪਹਿਲਾ। ਬਿਖ ਬੋਹਿਥਾ ਲਾਦਿਆ, ਦਿਆ ਸਮੁੰਦ ਮਝਾਰੀ। ਕੰਧੇ ਦਿਸ ਨ ਆਵਈ, ਨਾ ਉਰਵਾਰ ਨ ਪਾਰੀ। ਬੰਝੀ ਹਾਥ ਨਾ ਖੇਵਟੋ, ਜਲ ਸਾਗਰ ਅਸਰਾਲੇ। ਬਾਬਾ ਜਗ ਫਾਥਾ ਮਹਾ ਜਾਲੇ। ਗੁਰ ਪ੍ਰਸਾਦਿ ਉਬਰੈ, ਸੱਚਾ ਨਾਮ ਸਮਾਲ। ਰਹਾਉ। ਸਤਿਗੁਰੂ ਹੈ ਬੋਹਿਥਾ, ਸ਼ਬਦ ਲੰਘਾਵਨਹਾਰੀ। ਤਿੱਥੈ ਪਵਨ ਨਾ ਪਾਵਣੋ, ਨਾ ਜਲ ਨਾ ਆਕਾਰੀ। ਤਿੱਥੈ ਸੱਚਾ ਸੱਚ ਨਾਈ, ਭਵਜਲ ਤਾਰਨਹਾਰੀ। ਗੁਰਮੁਖ ਲੰਘੈ ਸੇ ਪਾਰ ਪਾਈ, ਸੱਚੇ ਸਿਉ ਲਿਵ ਲਾਈ। ਆਵਾਗਉਣ ਨਿਵਾਰਿਆ, ਜੋਤੀ ਜੋਤ ਮਿਲਾਈ। ਗੁਰਮਤਿ ਸਹਿਜ ਉਪਜੈ, ਸੱਚੈ ਰਹੈ ਸਮਾਈ। ਸੱਪ ਪੜਾਈ ਪਾਈਐ, ਬਿਖਿ ਅੰਤਰ ਮਨ ਰੋਸ। ਪੂਰਬ ਲਿਖਿਆ ਪਾਈਐ, ਕਿਸਨੋ ਦੀਜੈ ਦੋਸ। ਗੁਰਮੁਖ ਗਾਰਵੜ ਜੇ ਸੁਣੈ, ਮੰਨੈ ਨਾਉ ਸੰਤੋਸ। ਮਾਗਰ ਮੱਛ ਫਵਾਈਐ, ਕੁੰਡੇ ਜਾਲ ਬਤਾਈ। ਦੁਰਮਤਿ ਫਾਹਾ ਫਾਥੀਐ, ਫਿਰ ਫਿਰ ਆਵੈ ਪਛੋਤਾਈ। ਜੰਮਣ ਮਰਨ ਨ ਸੁਝਈ, ਕਿਰਤ ਨ ਮੇਟਿਆ ਜਾਈ। ਹਉਮੈ ਬਿਖ ਪਾਈ ਜਾਤ ਉਪਾਇਆ, ਸ਼ਬਦ ਵਸੈ ਬਿਖ ਜਾਹੀ। ਜਰਾ ਜੋਹਿ ਨ ਸਕਈ, ਸੱਚ ਰਹੈ ਲਿਵ ਲਾਈ। ਜੀਵਨ ਮੁਕਤ ਸੋ ਆਖੀਐ, ਜਿਸ ਵਿੱਚੋਂ ਹਉਮੈ ਜਾਈ। ਧੰਧੈ ਧਾਵਤ ਜਗ ਬਾਧਿਆ, ਨਾ ਬੂਝੈ ਵਿਚਾਰੀ। ਜੰਮਣ ਮਰਨ ਵਿਸਾਰਿਆ, ਮਨਮੁਖ ਮੁਗਧ ਗੁਵਾਰੀ। ਗੁਰਿ ਰਾਖੈ ਸੇ ਉਬਰੇ, ਸੱਚਾ ਸ਼ਬਦ ਵਿਚਾਰੀ। ਸੂਹਟ ਪਿੰਜਰ ਪ੍ਰੇਮ ਕੈ, ਬੋਲੇ ਬੋਲਣਹਾਰੀ। ਸੱਚ ਚੁਗੈ ਅੰਮ੍ਰਿਤ ਪੀਐ, ਉਡੈ ਤਾਂ ਏਕਾ ਵਾਰੀ। ਗੁਰ ਮਿਲਿਐ ਖਸਮ ਪਛਾਣੀਐ, ਕਹੋ ਨਾਨਕ ਮੋਖ ਦੁਆਰੀ। ਗੁਰ ਮਿਲਿਐ ਖਸਮ ਪਛਾਣੀਐ, ਕਹੋ ਨਾਨਕ ਮੋਖ ਦੁਆਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।